ਦੇਖੋ ਜੀ, ਆਪਾਂ ਆ ਗਿਆ ਕੈਨੇਡਾ। ਕੈਨੇਡਾ ਦੇ ਵਿੱਚ ਆ ਕੇ ਕਹਿੰਦੇ ਕੁੜੀਆਂ ਪੈਰ ਛੱਡ ਜਾਂਦੀਆਂ ਨੇ। ਮੈਨੂੰ ਵੀ ਲੱਗਦਾ ਵੀ ਛੱਡਣੇ ਚਾਹੀਦੇ ਨੇ। ਇਹ ਕੈਨੇਡਾ ਦਾ ਤੁਸੀਂ ਦੱਸੋ ਕਿਹੜਾ ਸ਼ਹਿਰ ਆ? ਮੈਨੂੰ ਤਾਂ ਭਾਈ ਬਹੁਤ ਵਧੀਆ। ਤੇ ਮੈਂ ਹੁਣ ਕੱਲ੍ਹ ਨੂੰ ਇੱਥੇ ਆਉਂਗੀ ਜੌਬ ਦੇਖਣ। ਤੇ ਆਪਾਂ ਹੁਣ ਇੱਥੇ ਗੱਡੀਆਂ ਦੀ ਪਾਰਕਿੰਗ ਵੀ ਆ, ਤੇ ਫਿਰ ਤੁਹਾਨੂੰ ਦਿਖਾ ਦਈਏ ਆਲਾ ਦੁਆਲਾ ਸਾਰਾ ਘੁੰਮ ਕੇ ਹੈ। ਦੇਖੋ ਫਿਰ ਵੀਡੀਓ ਨੂੰ ਤੱਕ ਜਾਂਦੀ। ਦੇਖੋ ਜੀ, ਗੱਡੀਆਂ ਕਿਵੇਂ ਗੇੜੇ ਲਾ ਰਹੀਆਂ ਨੇ। ਪੰਜਾਬ ਵਾਲਾ ਹੀ ਕੰਮ ਹੋਇਆ ਪਿਆ। ਪੰਜਾਬੀ ਕਿਤੇ ਵੀ ਗੰਦ ਪਾਉਣੋਂ ਹਟਦੇ ਨਹੀਂ, ਜਲੂਸ ਕੱਢਣੋਂ। ਨਾ ਯਾਰ, ਪੰਜਾਬੀਆਂ ਬਿਨਾਂ ਰੌਣਕ ਵੀ ਨਹੀਂ ਕਿਤੇ, ਹਨਾ। ਕਹਿ ਦਿੰਦੇ ਆ ਪੰਜਾਬੀ ਗੰਦ ਪਾਉਂਦੇ ਆ, ਪਰ ਰੌਣਕ ਪੰਜਾਬੀਆਂ ਨਾਲ ਆ। ਆ ਦੇਖੋ, ਹੁਣ ਮੈਂ ਸੜਕ ਦੇ ਵਿਚਾਲੇ ਖੜੀ, ਲਾ ਰਹੀਆਂ ਨਾ ਰੌਣਕਾਂ।